ਸਤਿ ਸ਼੍ਰੀ ਅਕਾਲ, ਮੈਂ ਹਰਪ੍ਰੀਤ, STP news ਦੇਖ ਰਹੇ ਦਰਸ਼ਕ ਸਾਥੀਆਂ ਦਾ ਸਵਾਗਤ ਹੈ। ਅੱਜ ਅਸੀਂ SD college ਦੇ ਜਰਨਲਿਜ਼ਮ ਡਿਪਾਰਟਮੈਂਟ ਵੱਲੋਂ ਸਾਡੀ ਟੀਮ ਇੱਥੇ ਵਿਦਿਆਰਥੀਆਂ ਨਾਲ ਗੱਲਬਾਤ ਕਰਨ ਲਈ 28 ਸਤੰਬਰ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਉੱਤੇ ਉਹਨਾਂ ਦੇ ਵਿਚਾਰਾਂ ਬਾਰੇ, ਉਹਨਾਂ ਦੀ ਜ਼ਿੰਦਗੀ ਬਾਰੇ ਸਵਾਲ ਜਵਾਬ ਕਰਨ ਲਈ ਪਹੁੰਚੀ ਹੈ। ਸੋ ਅਸੀਂ ਵਿਦਿਆਰਥੀਆਂ ਨਾਲ ਤੁਹਾਨੂੰ ਰੂਬਰੂ ਕਰਾਉਣੇ ਆ। ਦੀ ਜ਼ਿੰਦਗੀ ਦੇ ਵਿੱਚ ਭਗਤ ਸਿੰਘ ਦੀ ਹੋਰ ਕੋਈ ਅਹਿਮੀਅਤ ਨੂੰ ਤੁਸੀਂ ਦੇਖਦੇ ਹੋ?
ਨਹੀਂ, ਮਤਲਬ ਉਹਨਾਂ ਦੀ ਬਹੁਤ ਵੱਡੀ ਅਹਿਮੀਅਤ ਆ। ਮੰਨ ਲਓ ਜਿਵੇਂ ਉਹਨਾਂ ਨੇ ਬਹੁਤ ਹੀ ਛੋਟੀ ਉਮਰ ਵਿੱਚ ਬਹੁਤ ਮਤਲਬ ਦੇਸ਼ ਲਈ ਬਹੁਤ ਵੱਡਾ ਯੋਗਦਾਨ ਪਾਇਆ ਗਾ, ਉਹਨਾਂ ਦੀ ਆਪਾਂ ਦੇਣ ਕਦੇ ਨਹੀਂ ਦੇ ਸਕਦੇ।
ਭਗਤ ਸਿੰਘ ਦੀ ਕਿਸੇ ਲਿਖਤ ਦਾ ਨਾਂ ਤੁਸੀਂ ਜਾਣਦੇ ਹੋ?
ਭਗਤ ਸਿੰਘ ਨੇ ਆਪਣੀ ਲਿਖਤ ਵਿੱਚ ਲਿਖਿਆ ਸੀ, ਮੈਂ ਨਾਸਤਿਕ ਕਿਉਂ ਆ, ਉਹਨੇ ਦੱਸਿਆ ਸੀਗਾ ਜੀ।
ਉਸ ਲਿਖਤ ਦੇ ਵਿੱਚ ਉਹਨਾਂ ਨੇ ਕੀ ਲਿਖਿਆ ਸੀ?
ਉਹਨਾਂ ਨੇ ਇਸ ਲਈ ਲਿਖਿਆ ਸੀਗਾ ਵੀ ਜੇ ਮੈਂ ਮਸ਼ਹੂਰ ਹੋ ਗਿਆ ਵੀ ਬਾਹਲਾ ਨਾਸਤਿਕ ਵੀ ਮੈਂ ਤਾਂ ਲੋਕ ਮੈਨੂੰ ਮੰਨਣ ਲੱਗ ਗਏ, ਜਾਂ ਫਿਰ ਮੈਂ ਵੀ ਬਾਹਲੇ ਵੱਡੇ ਮੁਕਾਮ 'ਤੇ ਪਹੁੰਚ ਗਿਆ ਤਾਂ ਕਰਕੇ ਮੈਂ ਨਾਸਤਿਕ ਹਾਂ, ਜਾਂ ਫਿਰ ਵੀ ਜਿਹੜਾ ਰੱਬ ਆ ਉਹ ਲੋਕਾਂ ਨੂੰ ਨਹੀਂ ਦੇਖ ਰਿਹਾ, ਉਹਨਾਂ ਨੂੰ ਆਜ਼ਾਦੀ ਨਹੀਂ ਦਿਖ ਰਿਹਾ, ਤਾਂ ਕਰਕੇ ਮੈਂ ਨਾਸਤਿਕ।
23 ਸਾਲਾਂ ਦੇ ਵਿੱਚ ਹੀ ਇਸ ਤਰ੍ਹਾਂ ਜਿਹੜੀ ਆਪਣੀ ਮੌਤ ਨੂੰ ਗਲੇ ਕਿਉਂ ਲਗਾ ਗਿਆ? ਉਹਦੇ ਕੋਲ ਇਹੋ ਜਿਹੀ ਕਿਹੜੀ ਚੀਜ਼ ਸੀ ਜਿਹਨੇ ਉਸ ਨੂੰ ਇਸ ਪੱਧਰ ਤੱਕ ਪਹੁੰਚਾਤਾ?
ਮੇਰੇ ਖਿਆਲ ਨਾਲ ਉਹਨਾਂ ਦੀ ਜ਼ਿੰਦਗੀ ਦਾ ਮਕਸਦ ਹੀ ਸੀ ਲੋਕਾਂ ਨੂੰ ਆਜ਼ਾਦੀ ਦਿਵਾਉਣਾ ਅਤੇ ਉਹਨਾਂ ਨੇ ਦੇਸ਼ ਦੀ ਖਾਤਰ ਬਹੁਤ ਵੱਡਾ ਯੋਗਦਾਨ ਦਿੱਤਾ ਗਾ। ਇਹ ਬਹੁਤ ਹੀ ਘੱਟ ਲੋਕਾਂ ਵਿੱਚ ਹੁੰਦਾ ਇਹ ਜਜ਼ਬਾ।
ਤੁਸੀਂ ਸ਼ਹੀਦ ਭਗਤ ਸਿੰਘ ਬਾਰੇ ਕੀ ਕਹਿਣਾ ਚਾਹੋਗੇ?
ਸ਼ਹੀਦ ਭਗਤ ਸਿੰਘ ਦੀ ਆਪਣੇ ਸਾਰੇ ਪੰਜਾਬ ਅਤੇ ਸਾਰੇ ਇੰਡੀਆ ਨੂੰ ਬਹੁਤ ਦੇਣ ਆ। ਉਹਨਾਂ ਨੇ ਆਪਦੀ ਕੁਰਬਾਨੀ ਦਿੱਤੀ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਲਈ। ਸਾਰੇ ਯੂਥ ਨੂੰ ਉਹਨਾਂ ਤੋਂ ਕੁਛ ਤਾਂ ਕੁਛ ਸਿੱਖਣਾ ਚਾਹੀਦਾ ਗਾ। ਉਹ ਆਪਣੇ ਸਾਰੇ ਯੂਥ ਲਈ ਇੱਕ ਬਹੁਤ ਵੱਡੇ ਸ਼ਖਸੀਅਤ ਨੇ।
ਸ਼ਹੀਦ ਭਗਤ ਸਿੰਘ ਨੇ ਜਿਸ ਆਜ਼ਾਦੀ ਦੀ ਗੱਲ ਕੀਤੀ, ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕਿ ਉਹੀ ਆਜ਼ਾਦੀ ਅਸੀਂ ਅੱਜ ਮਾਣ ਰਹੇ ਹਾਂ?
ਕਹਿ ਨਹੀਂ ਸਕਦੇ, ਪਰ ਉਹਨਾਂ ਨੇ ਜੋ ਕਿਹਾ ਉਹ ਨਹੀਂ ਹੋ ਰਿਹਾ। ਉਹਨਾਂ ਨੇ ਕਿਹਾ ਸੱਚ ਦੇ ਰਾਹ 'ਤੇ ਚੱਲੋ, ਇੱਕ ਦੂਜੇ ਦਾ ਸਾਥ ਦਿਓ, ਪਰ ਆਪਣੇ ਉਲਟਾ ਹੋ ਰਿਹਾ। ਮਹਿੰਗਾਈ ਬਹੁਤ ਹੋ ਗਈ ਆ। ਇੱਕ ਤਰ੍ਹਾਂ ਦਾ ਆਪਣੇ ਕੀ ਕਹਿ ਨਹੀਂ ਸਕਦੇ ਕਿ ਆਪਾਂ ਆਜ਼ਾਦ ਹਾਂ, ਸਗੋਂ ਆਪਾਂ ਅੱਗੇ ਨਾਲੋਂ ਵੱਧ ਗੁਲਾਮੀ ਕਰ ਰਹੇ ਹਾਂ, ਦੂਜਿਆਂ ਦੀ ਗੁਲਾਮੀ ਕਰ ਰਹੇ ਹਾਂ ਆਪਾਂ। ਉਹ ਆਜ਼ਾਦੀ ਨਹੀਂ ਹੈਗੀ ਕਿਹੜੀ ਉਹਨਾਂ ਨੇ ਦਵਾਈ ਆਪਾਂ ਭਗਤ ਸਿੰਘ ਜੀ ਨੇ।
ਤਾਂ ਅੱਜ ਦੇ ਇਸ ਦੌਰ ਦੇ ਵਿੱਚ ਸ਼ਹੀਦ ਭਗਤ ਸਿੰਘ ਸਾਨੂੰ ਨੌਜਵਾਨਾਂ ਨੂੰ ਕਿਸ ਰਸਤੇ ਤੇ ਚੱਲਣ ਦੀ ਜਿਹੜੀ ਰਾਏ ਦਿੰਦਾ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਤਾਂ ਆਪਣਾ ਐਂ ਕਹਿੰਦੇ ਸੱਚ ਦੇ ਰਾਹ 'ਤੇ ਚੱਲੋ, ਇੱਕ ਦੂਜੇ ਦਾ ਸਾਥ ਦਿਓ, ਨਸ਼ਿਆਂ ਤੋਂ ਦੂਰ ਰਹੋ, ਐਂ ਕਿ ਦੂਸਰਿਆਂ ਦਾ ਸਾਥ ਦੋਗੇ ਆਪਾਂ ਉੱਪਰ ਆ ਸਕੀਏ, ਆਪਣੇ ਨੌਜਵਾਨ ਉੱਪਰ ਆਉਣ, ਪੜ੍ਹਨ ਲਿਖਣ। ਪਰ ਅੱਜ ਦੇ ਨੌਜਵਾਨ ਆ ਬਾਹਰ ਜਾ ਰਹੇ ਆ ਕਿ ਆਪਦੇ ਦੇਸ਼ ਲਈ ਕੁਛ ਕਰੋ, ਆਪਣੇ ਪੰਜਾਬ ਲਈ ਕੁਛ ਕੁਛ ਕਰਕੇ ਅੱਗੇ ਆਓ, ਪਰ ਆਪਣੇ ਵਾਲੇ ਉਲਟ ਰਾਹ ਜਾ ਰਹੇ ਨੇ। ਆਪਣੇ ਯੂਥ ਨੂੰ ਉਹਨਾਂ ਤੋਂ ਬਹੁਤ ਕੁਛ ਸਿੱਖਣਾ ਚਾਹੀਦਾ। ਉਹਨਾਂ ਦੀ ਸਟੋਰੀਸ, ਫਿਲਮਸ ਅਤੇ ਉਹਨਾਂ ਦੀਆਂ ਬੁੱਕਸ ਪੜ੍ਹਨੀਆਂ ਚਾਹੀਦੀਆਂ, ਕੁਛ ਸਿੱਖਣ ਨੂੰ ਮਿਲੇ ਉਹਨਾਂ ਤੋਂ।
ਤੁਸੀਂ ਭਗਤ ਸਿੰਘ ਬਾਰੇ ਕੀ ਜਾਣਦੇ ਹੋ?
ਭਗਤ ਸਿੰਘ ਜੀ ਆਪਣੇ ਭਾਰਤ ਦੇ ਬਹੁਤ ਮਸ਼ਹੂਰ ਫਰੀਡਮ ਫਾਈਟਰ ਰਹੇ ਨੇ। ਉਹਨਾਂ ਦਾ ਬਰਥ 28 ਸਤੰਬਰ 1907 ਨੂੰ ਹੋਇਆ ਸੀਗਾ ਪਾਕਿਸਤਾਨ ਦੇ ਵਿੱਚ।
ਠੀਕ ਹੈ ਜੀ।
ਅਤੇ ਉਹਨਾਂ ਨੇ ਆਪਣੇ ਭਾਰਤ ਲਈ ਬਹੁਤ ਚੰਗੇ ਕੰਮ ਕੀਤੇ ਨੇ, ਆਪਦੀ ਸ਼ਹੀਦੀ ਪ੍ਰਾਪਤ ਕੀਤੀ ਆ 23 ਮਾਰਚ 1931 ਨੂੰ। ਅਤੇ ਆਪਾਂ ਨੂੰ ਉਹਨਾਂ ਦੀ ਸ਼ਹੀਦੀ ਨੂੰ ਜਾਇਆ ਨਹੀਂ ਜਾਣਾ ਚਾਹੀਦਾ, ਐਂ ਨਹੀਂ ਸਮਝਣਾ ਚਾਹੀਦਾ। ਬਹੁਤ ਚੰਗੇ ਕੰਮ ਕੀਤੇ ਨੇ ਉਹਨਾਂ ਨੇ।
ਕਿ ਭਗਤ ਸਿੰਘ ਦਾ ਇਹ ਵੀ ਸੀ ਕਿ ਦੇਸ਼ ਵਿੱਚ ਬੇਰੁਜ਼ਗਾਰੀ ਨਹੀਂ ਹੋਣੀ ਚਾਹੀਦੀ। ਤੁਸੀਂ ਬੇਰੁਜ਼ਗਾਰੀ ਬਾਰੇ ਕੀ ਦੇਖਦੇ ਹੋ ਅੱਜ ਦੇ ਸਮਾਜ?
ਬੇਰੁਜ਼ਗਾਰੀ ਤਾਂ ਬਹੁਤ ਹੀ ਆ, ਸਾਰੇ ਬੇਰੁਜ਼ਗਾਰੀ ਫਿਰਦੇ ਸੀ ਇੱਥੇ।
ਸ਼ਹੀਦ ਭਗਤ ਸਿੰਘ ਦਾ ਜਨਮ ਦਿਨ ਹੈ ਤੇ ਉਹਨਾਂ ਬਾਰੇ ਤੁਸੀਂ ਕੀ ਜਾਣਦੇ ਹੋ?
ਸ਼ਹੀਦ ਭਗਤ ਸਿੰਘ ਨੇ ਆਪਣੇ ਦੇਸ਼ ਲਈ ਬਹੁਤ ਸ਼ਹੀਦੀਆਂ ਪਾਈਆਂ ਨੇਗੀਆਂ ਉਹਨਾਂ ਨੇ ਅਤੇ ਉਹਨਾਂ ਦੇ ਜਿਹੜੇ ਸਾਥੀ ਸੀਗੇ ਉਹਨਾਂ ਨੇ ਰਲ ਕੇ ਆਪਣੇ ਦੇਸ਼ ਨੂੰ ਆਜ਼ਾਦ ਕਰਾਇਆ ਗਾ ਅਤੇ ਆਪਣੇ ਦੇਸ਼ 'ਚੋਂ ਜਿਹੜੇ ਗੋਰਿਆਂ ਨੇ ਰਾਜ ਕੀਤਾ ਸੀਗਾ, ਉਹਨਾਂ ਨੂੰ ਆਪਣੇ ਦੇਸ਼ 'ਚੋਂ ਭਜਾਇਆ ਗਾ। ਅਤੇ ਉਹਨਾਂ ਦਾ ਇਤਿਹਾਸ ਜਲ੍ਹਿਆਂ ਵਾਲੇ ਬਾਗ ਨਾਲ ਜੁੜਿਆ ਹੋਇਆ ਗਾ। ਅਤੇ ਉੱਥੇ ਉਹਨਾਂ ਨੇ ਜਨਰਲ ਡਾਇਰ ਨੂੰ ਉਹਨਾਂ ਨੂੰ ਉਹ ਜਦੋਂ ਹੈ ਨਾ ਆਪਣੇ ਜਲ੍ਹਿਆਂ ਵਾਲੇ ਬਾਗ 'ਚ ਆ ਕੇ ਉੱਥੇ ਉਹਨਾਂ ਨੇ ਹਮਲਾ ਕੀਤਾ ਸੀਗਾ, ਬੰਬ ਸੁੱਟੇ ਸੀਗੇ ਵੀ ਬੰਬ ਉਹ ਨਹੀਂ ਸੁੱਟੇ ਸੀਗੇ ਵੀ ਹੈ ਨਾ ਵੀ ਆਪਾਂ ਨੂੰ ਉਹਨਾਂ ਦਾ ਨੁਕਸਾਨ ਹੋਵੇ। ਉਹਨਾਂ ਨੇ ਬੰਬਾਂ ਦੇ ਅਕੋਰਡਿੰਗ ਇਹ ਦੱਸਿਆ ਸੀਗਾ ਵੀ ਅਸੀਂ ਜਿਉਂਦੇ ਹਾਂ ਪੰਜਾਬ ਲਈ, ਅਸੀਂ ਪੰਜਾਬ ਨੂੰ ਗੁਲਾਮ ਨਹੀਂ ਹੋਣ ਦੇਵਾਂਗੇ, ਗੁਲਾਮ ਨਹੀਂ, ਪੰਜਾਬ ਨੂੰ ਆਜ਼ਾਦ ਕਰਾਵਾਂਗੇ।
ਅੱਛਾ, ਕੀ ਤੁਹਾਨੂੰ ਲੱਗਦਾ ਹੈ ਕਿ ਜਿੱਦਾਂ ਦੀ ਆਜ਼ਾਦੀ ਉਹ ਚਾਹੁੰਦੇ ਸੀ, ਅੱਜ ਅਸੀਂ ਉੱਦਾਂ ਦੀ ਆਜ਼ਾਦੀ ਮਾਣ ਰਹੇ ਹਾਂ?
ਨਹੀਂ, ਜਿੱਦਾਂ ਦੀ ਆਜ਼ਾਦੀ ਉਹ ਚਾਹੁੰਦੇ ਸੀ, ਉੱਦਾਂ ਦੀ ਆਜ਼ਾਦੀ ਅਸੀਂ ਨਹੀਂ ਮਾਣ ਰਹੇ, ਕਿਉਂਕਿ ਜੇ ਵੀ ਉਹ ਆਪਣੇ ਦੇਸ਼ ਲਈ ਲੜਦੇ ਸੀਗੇ। ਹੁਣ ਅੱਜ ਕੱਲ੍ਹ ਦੇ ਟਾਈਮ 'ਚ ਆਪਣੇ ਦੇਸ਼ ਲਈ ਕੋਈ ਨਹੀਂ ਬੋਲੂਗਾ। ਅਗਰ ਇੱਕ ਇਨਸਾਨ ਬੋਲੂਗਾ ਤਾਂ ਸਾਰੇ ਪਿੱਛੇ ਹਟਣਗੇ। ਤਾਂ ਬਹੁਤ ਘੱਟ ਲੋਕ ਰਹਿ ਗਏ ਨੇ ਜਿਹੜੇ ਆਪਣੇ ਦੇਸ਼ ਲਈ ਬੋਲਦੇ ਨੇ ਅਤੇ ਉਹਨਾਂ ਵਰਗੇ ਵੀ ਬਹੁਤ ਘੱਟ ਲੋਕ ਰਹਿ ਗਏ ਨੇ। ਜਿਹੜੀ ਆਜ਼ਾਦੀ ਉਹ ਚਾਹੁੰਦੇ ਸੀਗੇ ਵੀ ਆਪਣੇ ਪੰਜਾਬ ਨੂੰ, ਦੇਸ਼ ਨੂੰ ਮਿਲੇ, ਉਹ ਆਜ਼ਾਦੀ ਨਹੀਂ ਹੈਗੀ ਅੱਜ।
ਅੱਛਾ, ਕੀ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਅੱਜ ਦਾ ਯੂਥ ਹੈ ਉਹਨੂੰ ਭਗਤ ਸਿੰਘ ਵਰਗੇ ਬਣਨਾ ਚਾਹੀਦਾ?
ਹਾਂਜੀ, ਜ਼ਰੂਰ ਬਣਨਾ ਚਾਹੀਦਾ ਗਾ, ਪਰ ਅੱਜ ਦਾ ਯੂਥ ਆ ਜਿਹੜਾ ਉਹ ਹੋਰ ਪਾਸੇ ਹੋ ਗਿਆ ਏ, ਜਿੱਦਾਂ ਸੋਸ਼ਲ ਮੀਡੀਆ ਅਤੇ ਭਗਤ ਸਿੰਘ ਵਰਗਾ ਵੀ ਬਣਨਾ ਚਾਹੀਦਾ ਗਾ, ਪਰ ਅੱਜ ਦਾ ਯੂਥ ਬਣ ਨਹੀਂ ਰਿਹਾ ਗਾ। ਕੋਈ ਕੋਈ ਬਹੁਤ ਰੇਅਰ ਬੱਚੇ ਰਹਿ ਗਏ ਨੇ ਜਿਹੜੇ ਉਹਨਾਂ ਵਰਗਾ ਬਣਨਾ ਚਾਹੁੰਦੇ ਨੇਗੇ, ਪਰ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਸਾਰਿਆਂ ਨੂੰ ਉਹਨਾਂ ਵਰਗਾ ਬਣਨਾ ਚਾਹੀਦਾ ਗਾ।
ਕੀ 28 ਸਤੰਬਰ ਦੇ ਇਤਿਹਾਸ ਬਾਰੇ ਤੁਸੀਂ ਜਾਣਕਾਰੀ ਰੱਖਦੇ ਹੋ?
ਹਾਂਜੀ।
ਕੀ ਹੋਇਆ ਸੀ 28 ਸਤੰਬਰ ਨੂੰ?
ਭਗਤ ਸਿੰਘ ਦਾ ਜਨਮ ਦਿਹਾੜਾ ਹੈ 28 ਸਤੰਬਰ ਨੂੰ। 28 ਸਤੰਬਰ 1907 'ਚ ਉਹਨਾਂ ਦਾ ਜਨਮ ਹੋਇਆ ਸੀ। ਇਸ ਵਾਰ ਉਹਨਾਂ ਦਾ 117ਵਾਂ ਜਨਮ ਦਿਹਾੜਾ ਮਨਾਇਆ ਜਾਊਗਾ।
ਸ਼ਹੀਦ ਭਗਤ ਸਿੰਘ ਬਾਰੇ ਤੁਸੀਂ ਹੋਰ ਕੀ ਜਾਣਦੇ ਹੋ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਸ਼ਹੀਦ ਭਗਤ ਸਿੰਘ ਦਾ ਜਨਮ 1907 'ਚ ਹੋਇਆ ਸੀਗਾ। ਉਸ ਦਿਨ, ਜਿਸ ਦਿਨ ਉਹਨਾਂ ਦਾ ਜਨਮ ਹੋਇਆ, ਉਹਨਾਂ ਦੇ ਫਾਦਰ ਅਤੇ ਉਹਨਾਂ ਦੇ ਚਾਚੂ ਸੀਗੇ ਜਿਹੜੇ, ਉਹ ਉਹਦੇ ਜੇਲ੍ਹ 'ਚ ਸੀਗੇ ਅੰਗਰੇਜ਼ਾਂ ਦੇ ਵਿਰੁੱਧ ਅੰਦੋਲਨ ਕਰਦੇ ਹੋਏ।
ਹੂੰ ਹੂੰ ਹੂੰ
ਉਹਨਾਂ ਨੇ ਖੁਦ ਵੀ ਬਹੁਤ ਅੰਦੋਲਨ ਕੀਤੇ। ਉਹਨਾਂ ਨੇ ਲਾਲਾ ਲਾਜਪਤ ਰਾਏ ਨਾਲ ਰਲ ਕੇ ਸਾਈਮਨ ਕਮਿਸ਼ਨ ਦੇ ਵਿਰੁੱਧ ਆਪਣੀ ਲਹਿਰ ਚਲਾਈ ਸੀਗੀ, ਸਾਈਲੈਂਟ ਮਾਰਚ ਕੀਤੀ ਸੀ।
ਹੂੰ ਹੂੰ
ਉਹਦੇ ਉਹਨਾਂ 'ਤੇ ਲਾਠੀ ਚਾਰਜ ਵੀ ਹੋਇਆ ਸੀਗਾ। ਫਿਰ 17 ਨਵੰਬਰ 1928 ਨੂੰ ਲਾਲਾ ਲਾਜਪਤ ਰਾਏ ਦੀ ਡੈਥ ਹੋ ਗਈ ਸੀ। ਉਦੋਂ ਬਾਅਦ 'ਚ ਉਹਨਾਂ ਨੇ ਬਦਲਾ ਲੈਣ ਵਾਸਤੇ 30 ਅਕਤੂਬਰ 1928 ਈਸਵੀ ਨੂੰ ਹੀ ਸਾਂਡਰਸ ਦੇ ਗੋਲੀ ਮਾਰਤੀ ਸੀਗੀ।
ਹੂੰ ਸ਼ਹੀਦ ਭਗਤ ਸਿੰਘ ਨੇ 23 ਸਾਲਾਂ ਦੇ ਵਿੱਚ ਹੀ ਇੱਕ ਬਹੁਤ ਵੱਡੀ ਕੁਰਬਾਨੀ ਕੀਤੀ ਹੈ, ਤਾਂ ਉਸ ਕੁਰਬਾਨੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅੱਜ ਕੱਲ੍ਹ 23 ਸਾਲ ਦੀ ਏਜ 'ਚ ਬੱਚੇ ਮਤਲਬ ਸਟੱਡੀ ਕਰਦੇ ਫਿਰਦੇ ਆ। ਜਿਵੇਂ ਭਗਤ ਸਿੰਘ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਆ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਆਪਣੇ 'ਚੋਂ ਕੋਈ ਮੈਨੂੰ ਨਹੀਂ ਲੱਗਦਾ ਵੀ ਕਰ ਸਕੂਗਾ। ਉਹਨਾਂ ਦੀ ਯਾਦ 'ਚ ਆਪਾਂ ਗਰਾਊਂਡ ਵੀ ਬਹੁਤ ਬਣਾ ਰੱਖੇ ਹੈਗੇ, ਪਰ ਮੈਨੂੰ ਨਹੀਂ ਲੱਗਦਾ ਜਿਵੇਂ ਉਹ ਕਹਿੰਦੇ ਸੀਗੇ ਵੀ ਆਜ਼ਾਦ ਕਰਨਾ, ਉਵੇਂ ਆਜ਼ਾਦੀ ਆਪਾਂ ਨੂੰ ਮਿਲ ਗਈ ਹਜੇ ਤੱਕ।
ਤੁਸੀਂ ਕਿਹਾ ਕਿ ਆਜ਼ਾਦੀ ਉਸ ਤਰ੍ਹਾਂ ਦੀ ਨਹੀਂ ਮਿਲੀ ਜਿਸ ਤਰ੍ਹਾਂ ਦੀ ਆਜ਼ਾਦੀ ਦੀ ਗੱਲ ਸ਼ਹੀਦ ਭਗਤ ਸਿੰਘ ਕਰਦੇ ਸੀ, ਤਾਂ ਤੁਸੀਂ ਕਿਹੜੀ ਗੱਲ ਨੂੰ ਕਹਿੰਦੇ ਹੋ ਕਿ ਉਸ ਤਰ੍ਹਾਂ ਦੀ ਆਜ਼ਾਦੀ ਨਹੀਂ ਮਿਲੀ?
ਉਹ ਚਾਹੁੰਦੇ ਸੀਗੇ ਜਿਵੇਂ ਅੰਗਰੇਜ਼ਾਂ ਨੇ ਇੱਧਰ ਆ ਕੇ ਆਪਾਂ ਨੂੰ ਅਪਗ੍ਰੇਡ ਕਰਨ ਬਾਰੇ ਸੋਚਿਆ ਸੀ, ਹੈ ਨਾ, ਵੀ ਉਵੇਂ ਆਪਣਾ ਪੰਜਾਬ ਖੁਦ ਅਪਗ੍ਰੇਡ ਹੋਵੇ, ਆਪਣੇ ਨੌਜਵਾਨ ਖੇਡਾਂ 'ਚ ਅੱਗੇ ਜਾਣ, ਵੱਖ ਵੱਖ ਥਾਵਾਂ 'ਤੇ ਅੱਗੇ ਵਧਣ ਵੀ, ਹੈ ਨਾ। ਪਰ ਆਪਣੇ ਨੌਜਵਾਨ ਜਿਹੜੇ ਉਹਨਾਂ ਦੀ ਯਾਦ 'ਚ ਗਰਾਊਂਡਸ ਵਗੈਰਾ ਆਪਾਂ ਬਣਾ ਰੱਖੇ ਆ, ਉੱਥੇ ਖੇਡਦਾ ਤਾਂ ਮੈਨੂੰ ਅੱਜ ਤੱਕ ਕੋਈ ਦੇਖਿਆ ਨਹੀਂ ਹੈਗਾ, ਨਸ਼ੇ ਕਰਦੇ ਹੀ ਦਿਖ ਰਹੇ ਨੇ।
ਸੋ ਇਸ ਹਾਲਤ ਦਾ ਜਿਹੜਾ ਤਾਂ ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ ਕਿ ਫਿਰ ਇਹ ਆਜ਼ਾਦੀ ਇਸ ਤਰ੍ਹਾਂ ਦੀ ਕਿਉਂ ਨਹੀਂ ਆ ਸਕੀ?
ਕੁਛ ਤਾਂ ਅੱਜ ਕੱਲ੍ਹ ਦੀਆਂ ਆਪਣੀਆਂ ਪੰਜਾਬ ਦੀਆਂ ਸਰਕਾਰਾਂ ਨੇਗੀਆਂ, ਕੁਛ ਆਪਾਂ ਆਪ ਵੀ ਆਂਗੇ, ਕਿਉਂਕਿ ਆਪਾਂ ਆਪਦੇ ਆਪ 'ਤੇ ਆਪ ਵੀ ਡਿਪੈਂਡ ਰਹਿੰਦੇ ਆਂਗੇ। ਆਪਾਂ ਨਸ਼ਿਆਂ ਵੱਲ ਜਾਈ ਕਿਉਂ ਰਹੇ ਹਾਂ? ਆਪਾਂ ਖੁਦ ਨੂੰ ਵਧੀਆ ਡਾਈਟ ਦੇ ਕੇ ਗਰਾਊਂਡ ਵੀ ਤਾਂ ਜਾ ਸਕਦੇ ਹਾਂ।
ਜਿਹੜੇ ਕਿ ਅੱਜ ਆਪਣਾ 28 ਸਤੰਬਰ ਨੂੰ ਭਗਤ ਸਿੰਘ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ, ਤੁਸੀਂ ਭਗਤ ਸਿੰਘ ਬਾਰੇ ਕੀ ਸੋਚ ਰੱਖਦੇ ਹੋ?
ਭਗਤ ਸਿੰਘ ਬਾਰੇ ਇਹ ਸੋਚ ਰੱਖਦੇ ਹਾਂ ਕਿ ਉਹਨਾਂ ਨੇ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਬਹੁਤ ਮਹਾਨਤਾ ਨਿਭਾਈ ਸੀ ਅਤੇ ਪਰ ਅੱਜ ਕੱਲ੍ਹ ਕੀ ਆ, ਲੋਕ ਐਂ ਭੁੱਲ ਰਹੇ ਕਿ 28 ਸਤੰਬਰ ਨੂੰ ਭਗਤ ਸਿੰਘ ਜੀ ਦਾ ਜਨਮ ਦਿਨ ਹੋਇਆ ਸੀ ਲਾਹੌਰ ਵਿਖੇ। ਸਾਨੂੰ ਸਾਰਿਆਂ ਨੂੰ ਮਤਲਬ ਉਹਨਾਂ ਦੇ ਜਨਮ ਦਿਨ ਆ ਜਿਹੜਾ ਉਹ ਸਾਰੇ ਜਗ੍ਹਾ ਜਗ੍ਹਾ 'ਤੇ ਮਨਾਉਣਾ ਚਾਹੀਦਾ। ਉਹਨਾਂ ਦੀ ਆਜ਼ਾਦੀ ਜਿਹੜੀ ਸਾਨੂੰ ਦਵਾਈ ਸੀ ਉਹ ਯਾਦ ਕਰਨੀ ਚਾਹੀਦੀ ਹੈ।
ਜੋ ਭਗਤ ਸਿੰਘ ਦਾ ਮਕਸਦ ਸੀ ਆਜ਼ਾਦੀ ਨੂੰ ਲੈ ਕੇ, ਕਿ ਉਹ ਅੱਜ ਕੱਲ੍ਹ ਦੀ ਯੂਥ ਜਿਹੜਾ ਆਪਣੇ ਪੰਜਾਬ ਦੇ ਵਿੱਚ ਉਹ ਆਜ਼ਾਦੀ ਆਪਾਂ ਨੂੰ ਅਸਲ ਵਿੱਚ ਦਵਾਈ ਹੈ?
ਜੇ ਦੇਖਿਆ ਜਾਵੇ ਅੱਜ ਕੱਲ੍ਹ ਆਜ਼ਾਦ ਤਾਂ ਕੋਈ ਵੀ ਨਹੀਂ ਹੈਗਾ। ਇਸ ਆਜ਼ਾਦੀ ਇੰਨੀ ਹੁਣ ਹੈ ਨਹੀਂ ਜਿਵੇਂ ਭਗਤ ਸਿੰਘ ਨੇ ਆਜ਼ਾਦ 'ਚ ਬਹੁਤ ਜ਼ਿਆਦਾ ਮਹਾਨਤਾ ਦਵਾਈ ਸੀ, ਬਟ ਅੱਜ ਕੱਲ੍ਹ ਆਜ਼ਾਦ ਨਹੀਂ ਹੈਗਾ ਦੇਸ਼ ਆਪਣਾ।
ਤੁਸੀਂ ਨਾਇਕ ਮੰਨਦੇ ਹੋ ਭਗਤ ਸਿੰਘ ਨੂੰ, ਆਪਣਾ ਹੀਰੋ ਮੰਨਦੇ ਹੋ?
ਯੈਸ, ਹੀਰੋ ਮੰਨਦੇ ਜੀ।
ਜਿਵੇਂ ਕਿ ਆਪਾਂ ਭਗਤ ਸਿੰਘ ਬਾਰੇ ਗੱਲਾਂ ਕਰਦੇ ਹਾਂ, ਕੁਝ ਗੱਲਾਂ ਤਾਂ ਆਪਾਂ ਸੁਣੀਆਂ ਹੋਈਆਂ ਨੇ, ਭਗਤ ਸਿੰਘ ਬੰਬਾਂ ਵਾਲਾ, ਪਿਸਤੌਲਾਂ ਵਾਲਾ, ਇਸ ਤੋਂ ਬਿਨਾਂ ਤੁਸੀਂ ਹੋਰ ਕੀ ਜਾਣਦੇ ਹੋ ਭਗਤ ਸਿੰਘ ਬਾਰੇ?
ਭਗਤ ਸਿੰਘ, ਦੇਖੋ, ਅਸੀਂ ਜਦੋਂ ਵੀ ਐਂ ਗੱਲ ਕਰਦੇ ਕਿ ਭਾਰਤ ਪੰਜਾਬ ਦੇ ਵਿੱਚੋਂ ਸੁਤੰਤਰਤਾ ਸੈਨਾਨੀ, ਸਭ ਤੋਂ ਪਹਿਲਾ ਨਾਮ ਸਾਡੇ ਕੋਲ ਆਉਂਦਾ ਭਗਤ ਸਿੰਘ ਅਤੇ ਉਹਨਾਂ ਦੇ ਬਾਕੀ ਦੋ ਸਾਥੀ।
ਜੀ। ਹੂੰ
ਉਹਨਾਂ ਦੇ ਬਾਰੇ ਮੈਂ ਕਾਫੀ ਚੀਜ਼ਾਂ ਵੀ ਪੜ੍ਹੀਆਂ ਨੇ ਅਤੇ ਮੈਂ ਖੁਦ ਵੀ ਇਹ ਜੋ ਹੈ ਕਨਕਲੂਜਨ 'ਤੇ ਨਿਕਲਿਆ ਕਿ ਉਹਨਾਂ ਦਾ ਜੋ ਤਰੀਕਾ ਹੈ ਕਰਨ ਦਾ ਸਾਰਿਆਂ ਤੋਂ ਵੱਖ ਹੈ।
ਹੂੰ ਹੂੰ
ਕੋਈ ਲੋਕ ਗੱਲ ਕਰ ਰਹੇ ਨੇ ਕਿ ਨਹੀਂ ਅਸੀਂ ਪ੍ਰੋਟੈਸਟ ਕਰਨਾ ਹੈ, ਕੋਈ ਲੋਕ ਗੱਲ ਕਰ ਰਹੇ ਨੇ ਨਹੀਂ ਅਸੀਂ ਉਹਨਾਂ ਨੂੰ ਸ਼ਾਂਤੀ ਨਾਲ ਦੂਸਰੇ ਤਰੀਕੇ ਨਾਲ ਅੰਗਰੇਜ਼ਾਂ ਤੋਂ ਅਸੀਂ ਆਜ਼ਾਦੀ ਪ੍ਰਾਪਤ ਕਰ ਸਕਦੇ ਹਾਂ, ਲੇਕਿਨ ਭਗਤ ਸਿੰਘ ਦਾ ਕਹਿਣਾ ਬਿਲਕੁਲ ਅੱਡ ਹੈ ਸਾਰਿਆਂ ਤੋਂ ਅਤੇ ਮੈਨੂੰ ਉਹਨਾਂ ਦੀ ਥਿੰਕਿੰਗ ਕਾਫੀ ਵਧੀਆ ਵੀ ਲੱਗਦੀ ਹੈ।
ਜਿਹੜੀ ਭਗਤ ਸਿੰਘ ਆਜ਼ਾਦੀ ਦੀ ਗੱਲ ਕਰਦਾ ਸੀ, ਕੀ ਲੱਗਦਾ ਕਿ ਅੱਜ ਦੇ ਸਮੇਂ 'ਚ ਅਸੀਂ ਉਹ ਆਜ਼ਾਦੀ ਮਾਣ ਰਹੇ ਹਾਂ?
ਬਿਲਕੁਲ ਅਸੀਂ ਮੰਨ ਰਹੇ ਹਾਂ ਅਤੇ ਅਸੀਂ ਐਂ ਵੀ ਜਾਣਦੇ ਹਾਂ ਕਿ ਜਿਵੇਂ ਭਗਤ ਸਿੰਘ ਨੇ ਜੋ ਆਜ਼ਾਦੀ ਦਿਲਵਾਈ ਹੈ,
ਹੂੰ
ਸਾਨੂੰ ਸਭ ਨੂੰ ਪਤਾ ਹੈ ਕਿ ਉਹ ਕਿਸ ਤਰ੍ਹਾਂ ਦਿਲਵਾਈ ਹੈ, ਕਿਸ ਤਰ੍ਹਾਂ ਉਹਨਾਂ ਨੇ ਜੰਗ ਲੜੀ ਹੈ, ਕਿਸ ਤਰ੍ਹਾਂ ਕੁਰਬਾਨੀ ਦਿੱਤੀ ਹੈ। ਅਸੀਂ ਭੁੱਲ ਨਹੀਂ ਸਕਦੇ ਉਹਨਾਂ ਦੀ ਕੰਮ ਨੂੰ।
ਤੁਹਾਡੇ ਕਹਿਣ ਦਾ ਮਤਲਬ ਇਹ ਭਗਤ ਸਿੰਘ ਆਪਣੇ ਲਈ ਪ੍ਰੇਰਨਾ ਸਰੋਤ ਨੇ।
ਬਿਲਕੁਲ।
ਆਪਾਂ ਜਿਵੇਂ ਹੋਰ ਵੀ ਬਹੁਤ ਸਾਰੇ ਹਿੱਸੇ ਵੱਖ-ਵੱਖ ਆਪਾਂ ਦੇਖਦੇ ਹਾਂ ਵੀ ਮਨਾਉਂਦੇ ਆ ਭਗਤ ਸਿੰਘ ਦਾ ਜਨਮ ਦਿਨ, ਤੇ ਤੁਸੀਂ ਕੀ ਸੋਚਿਆ, ਮਤਲਬ ਕੁਝ ਵੱਖਰਾ ਸੋਚਿਆ ਭਗਤ ਸਿੰਘ ਦਾ ਜਨਮ ਦਿਨ ਕਿਵੇਂ ਮਨਾਓਗੇ?
ਵੱਖਰਾ ਤਾਂ ਵੈਸੇ ਜ਼ਿਆਦਾ ਨਹੀਂ ਸੋਚਿਆ ਸੀ ਭਗਤ ਸਿੰਘ ਦੇ ਜਨਮ ਦਿਨ ਬਾਰੇ ਵੀ। ਨੋਰਮਲੀ ਅੱਜ ਕੱਲ੍ਹ ਤਾਂ ਜ਼ਿਆਦਾਤਰ ਲੋਕ ਸ਼ੋਅ ਹੀ ਕਰਦੇ ਆ, ਉਹਨਾਂ ਨੂੰ ਬਾਹਲਾ ਕੋਈ ਯਾਦ ਨਹੀਂ ਰਹਿੰਦਾ ਵੀ ਭਗਤ ਸਿੰਘ ਦਾ ਜਨਮ ਦਿਨ। ਅੱਜ ਕੱਲ੍ਹ ਦੇ ਵੈਸੇ ਵੀ ਯੂਥ ਨੂੰ ਬਾਹਲਾ ਪਤਾ ਨਹੀਂ ਹੈਗਾ ਭਗਤ ਸਿੰਘ ਬਾਰੇ। ਜਿਹੜਾ ਹੁਣ ਨਵੇਂ ਆਪਣੇ ਆ ਰਹੇ ਆ ਨਿਊ ਜਨਰੇਸ਼ਨ, ਜਿਹੜੇ ਮਾੜੇ ਮੋਟੇ ਪੁਰਾਣੇ ਆ ਜਿਨ੍ਹਾਂ ਨੇ ਪੜ੍ਹਿਆ ਪੁੜ੍ਹਿਆ, ਉਹ ਜ਼ਿਆਦਾ ਜਾਣਦੇ ਆ। ਨਹੀਂ ਨੋਰਮਲੀ ਜ਼ਿਆਦਾਤਰ ਲੋਕ ਤਾਂ ਦਿਖਾਵੇ ਲਈ ਕਰਦੇ ਹੁੰਦੇ ਆ ਵੀ ਭਗਤ ਸਿੰਘ ਦਾ ਨਾਮ ਵੀ ਆ ਗਿਆ ਪਾ ਦਿਓ ਪੋਸਟ। ਜ਼ਿਆਦਾ ਅੱਜ ਕੱਲ੍ਹ ਦਾ ਇਹੋ ਜਿਹਾ ਟਰੈਂਡ ਜ਼ਿਆਦਾ ਚੱਲਿਆ ਵਾ। ਨਹੀਂ ਜ਼ਿਆਦਾ ਕੋਈ ਭਗਤ ਸਿੰਘ ਨੂੰ ਯਾਦ ਨਹੀਂ ਕਰਦਾ। ਜਿਹੜੇ ਹੁਣ ਪੁਰਾਣੇ ਆ ਉਹ ਜ਼ਿਆਦਾ ਯਾਦ ਕਰਦੇ ਵੀ ਹਾਂ ਵੀ ਸਾਡੇ ਹੁੰਦਾ ਸੀਗਾ ਇਹ ਬੰਦੇ ਨੇ ਆਜ਼ਾਦੀ ਲੜਾਈ ਲੜੀ ਆ। ਨਹੀਂ ਅਸੀਂ ਜੇ ਹੋ ਸਕੇ ਸਾਤੋਂ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ ਵੀ ਨਵੇਂ ਯੂਥ ਨੂੰ ਪਤਾ ਲੱਗੇ ਵੀ ਹਾਂ ਭਗਤ ਸਿੰਘ ਹੁੰਦਾ ਸੀਗਾ, ਵੀ ਉਹਨਾਂ ਨੇ ਆਜ਼ਾਦੀ ਦੀ ਲੜਾਈ ਲੜੀ ਸੀ, ਐਂ ਲੜੀ, ਕਿਸ ਤਰੀਕੇ ਨਾਲ ਲੜੀ ਸੀ। ਵੈਸੇ ਅੱਜ ਕੱਲ੍ਹ ਸਕੂਲਾਂ 'ਚ ਇਹ ਕੋਸ਼ਿਸ਼ ਹੋ ਵੀ ਰਹੀ ਆ ਵੀ ਸਾਰਿਆਂ ਨੂੰ ਪਤਾ ਲੱਗੇ, ਪਲੇਅ ਹੁੰਦੇ ਆ ਭਗਤ ਸਿੰਘ ਦੇ ਅਤੇ ਸਾਰੇ ਕਿਵੇਂ ਉਹਨਾਂ ਨੇ ਲੜਾਈ ਲੜੀ ਸੀ ਆਜ਼ਾਦੀ ਦੀ, ਤਾਂ ਅੱਡ ਅੱਡ ਸਾਰਿਆਂ ਨੂੰ।
ਉਸ ਦੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਭਗਤ ਸਿੰਘ ਨੇ ਸਾਡੇ ਦੇਸ਼ ਨੂੰ ਬਚਾਉਣ ਵਿੱਚ ਬਹੁਤ ਹੈਲਪ ਕੀਤੀ ਸੀਗੀ। ਉਹਨਾਂ ਨੂੰ ਫਾਂਸੀ ਵੀ ਦਿੱਤੀ ਗਈ ਸੀ ਇੱਕ ਦਿਨ ਪਹਿਲਾਂ। ਉਹਨਾਂ ਦੇ ਜਿਹੜੇ ਦੋਸਤ ਸੀਗੇ, ਉਹਨਾਂ ਨੇ ਭੁੱਖ ਹੜਤਾਲ ਵੀ ਕੀਤੀ ਸੀਗੀ ਜੇਲ੍ਹ ਦੇ ਵਿੱਚ ਬਹਿ ਕੇ। ਇਹਨਾਂ ਨੇ ਆਪਣੇ ਦੇਸ਼ ਲਈ ਬਹੁਤ ਕੁਛ ਕੀਤਾ।
ਭਗਤ ਸਿੰਘ ਦੀ ਆਜ਼ਾਦੀ ਬਾਰੇ ਮਤਲਬ ਕਿ ਉਹਨਾਂ ਨੇ ਬਹੁਤ ਹੈਲਪ ਕੀਤੀ ਆ। ਉਹਨਾਂ ਦੀ ਉਮਰ ਹੀ ਬਹੁਤ ਘੱਟ ਸੀਗੀ ਦੇਖਦੇ ਹਾਂ ਆਪਾਂ, ਪਰ ਫਿਰ ਵੀ ਉਹਨਾਂ 'ਚ ਹਿੰਮਤ ਸੀਗੀ, ਉਹਨਾਂ ਨੇ ਆਪਾਂ ਨੂੰ ਆਜ਼ਾਦ ਕਰਾਇਆ।
ਅੱਜ ਕੱਲ੍ਹ ਦੇ ਲੋਕ ਕਰ ਸਕਦੇ ਆ ਕੁਝ ਜਿਹੜਾ ਉਹਨਾਂ ਨੇ ਕੀਤਾ?
ਅੱਜ ਕੱਲ੍ਹ ਦੇ ਲੋਕਾਂ 'ਚ ਇਹੋ ਜਿਹਾ ਕਿੱਥੇ, ਛੋਟੀ ਜਿਹੀ ਗੱਲ ਨੂੰ ਵੱਡਾ ਸਾਰਾ ਬਣਾ ਸਕਦੇ ਨੇ, ਪਰ ਕੁਛ ਨਹੀਂ ਕਰ ਸਕਦੇ। ਹੁਣ ਤਾਂ 23 ਸਾਲ ਦੀ ਉਮਰ 'ਚ ਨਸ਼ੇ ਕਰ ਰਹੇ ਨੇ, ਤੁਹਾਨੂੰ ਪਤਾ ਹੀ ਹੈ। ਬਹੁਤ ਜ਼ਿਆਦਾ ਦੁਨੀਆ 'ਤੇ ਤਬਾਹੀ ਮੱਚੀ ਪਈ ਹੈ, ਲੜਾਈਆਂ ਹੋ ਰਹੀਆਂ ਨੇਗੀਆਂ, ਕੁਛ ਨਹੀਂ ਹੋ ਰਿਹਾ।
ਤੁਸੀਂ ਭਗਤ ਸਿੰਘ ਬਾਰੇ ਕੀ ਜਾਣਦੇ ਹੋ?
ਅਸੀਂ ਭਗਤ ਸਿੰਘ ਬਾਰੇ ਇਹ ਆਖਾਂਗੇ ਵੀ ਉਹਨਾਂ ਨੇ ਆਪਣੇ ਦੇਸ਼ ਨੂੰ ਆਜ਼ਾਦ ਕਰਾਇਆ ਸੀਗਾ ਅਤੇ ਹਾਂ, ਉਹਨਾਂ ਨੇ ਆਪਣੇ ਦੇਸ਼ ਲਈ ਕੁਰਬਾਨੀ ਵੀ ਦਿੱਤੀ ਸੀਗੀ। ਉਹ ਉਹਨਾਂ ਮਤਲਬ 23 ਮਾਰਚ ਨੂੰ ਉਹਨਾਂ ਨੂੰ ਫਾਂਸੀ ਦੇ ਕੇ ਸ਼ਹੀਦ ਕੀਤਾ ਗਿਆ ਸੀਗਾ ਅਤੇ ਆਪਣਾ ਦੇਸ਼ ਆਜ਼ਾਦ ਹੋਇਆ।
ਸ਼ਹੀਦ ਭਗਤ ਸਿੰਘ ਨੇ ਜੀ ਆਪਣੇ ਲਈ ਆਜ਼ਾਦੀ ਦੀ ਲੜਾਈ ਲੜੀ। ਉਹਨਾਂ ਨਾਲ ਦੋ ਜਣੇ ਹੋਰ ਵੀ ਸੀ ਜਿਨ੍ਹਾਂ ਨੇ ਫਾਂਸੀ 'ਤੇ ਚੜ੍ਹੇ ਸੀ।
ਜਿਵੇਂ ਤੁਸੀਂ ਕਿਹਾ ਕਿ ਆਜ਼ਾਦੀ ਲਈ ਲੜਾਈ ਲੜੀ, ਜਿਵੇਂ ਉਹਨਾਂ ਨੇ ਮਤਲਬ ਕਿ ਜਿਹੜੀ ਅੰਗਰੇਜ਼ ਸਰਕਾਰ ਸੀਗੀ ਉਹਨਾਂ ਤੋਂ ਆਜ਼ਾਦ ਹੋਣ ਲਈ ਇਹ ਲੜਾਈ ਲੜੀ, ਤੇ ਅੱਜ ਦਾ ਜਿਹੜਾ ਯੂਥ ਹੈ ਉਹ ਉੱਧਰ ਹੀ ਜਾ ਰਿਹਾ ਬਾਹਰਲੇ ਮੁਲਕਾਂ 'ਚ ਅੰਗਰੇਜ਼ਾਂ ਕੋਲ ਹੀ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਜੀ, ਉੱਧਰ ਜਾਣਾ ਬਣਦਾ ਵੀ ਹੈ ਜੀ, ਵੀ ਇੱਧਰ ਜੇ ਕੁਛ ਹੈ ਨਹੀਂ। ਅਤੇ ਭਗਤ ਸਿੰਘ ਹੋਣੀਆਂ ਨੇ ਜਿਨ੍ਹਾਂ ਲਈ ਲੜਾਈ ਲੜੀ ਤੀ ਉਹ ਆਪਾਂ ਹੀ ਸੀਗੇ। ਖੈਰ ਹੁਣ ਆਪਾਂ ਨੂੰ ਫਿਰ ਆਪਣੇ ਆਪ ਦੇ ਪੀੜ੍ਹੀਆਂ ਦਾ ਵੀ ਦੇਖਣਾ ਫਿਰ ਪੰਜਾਬੀਆਂ ਨੇ, ਇਸ ਕਰਕੇ ਵੀ ਤਾਂ ਕਰਕੇ ਰੁਜ਼ਗਾਰ ਲਈ ਜਾਣਾ ਪੈ ਰਿਹਾ, ਬਾਕੀ ਵੈਸੇ ਤਾਂ ਕੋਈ ਗੱਲ ਨਹੀਂ।
ਅੱਛਾ, ਕੀ ਤੁਹਾਨੂੰ ਲੱਗਦਾ ਕਿ ਜਿਹੜਾ ਸਾਡਾ ਅੱਜ ਦਾ ਯੂਥ ਹੈ ਉਹ ਸ਼ਹੀਦ ਭਗਤ ਸਿੰਘ ਨੂੰ ਫੋਲੋ ਕਰ ਰਿਹਾ?
ਨਾ ਜੀ, ਮੈਨੂੰ ਤਾਂ ਨਹੀਂ ਲੱਗਦਾ। ਕੋਈ ਬੰਦੇ ਹੁੰਦੇ ਨੇ 10 ਚੋਂ 2 ਜਾਣੇ ਜਿਹੜੇ ਥੋੜ੍ਹੀ ਰੈਵੋਲੂਸ਼ਨਰੀ ਵਾਲੀ ਮੱਤ ਰੱਖਦੇ ਨੇ।
ਭਗਤ ਸਿੰਘ ਬਾਰੇ ਤੁਸੀਂ ਕੀ ਜਾਣਦੇ ਹੋ ਕਿ ਭਗਤ ਸਿੰਘ ਨੇ ਕੀ ਕੀਤਾ ਸੀ?
ਉਹ 23 ਸਾਲ ਦੀ ਉਮਰ ਵਿੱਚ ਸ਼ਹੀਦ ਹੋ ਗਏ ਸੀਗੇ ਆਪਣੇ ਭਾਰਤ ਨੂੰ ਬਚਾਉਣ ਦੇ ਲਈ, ਮਤਲਬ ਕਿ ਮੁਕਤ ਕਰਾਉਣ ਨੂੰ ਅੰਗਰੇਜ਼ਾਂ ਦੇ ਰਾਜ ਤੋਂ, ਜੋ ਕਿ ਇੱਕ ਬਹੁਤ ਵੱਡੀ ਕੁਰਬਾਨੀ ਹੈ 23 ਸਾਲ ਦੇ ਨੌਜਵਾਨ ਦੇ ਲਈ।
ਤੁਸੀਂ ਭਗਤ ਸਿੰਘ ਬਾਰੇ ਕੀ ਕਹਿਣਾ ਚਾਹੋਗੇ?
ਭਗਤ ਸਿੰਘ ਜੀ ਨੇ ਆਪਣੇ ਲਈ ਬਹੁਤ ਵੱਡਾ ਯੋਗਦਾਨ ਪਾਇਆ ਅਤੇ ਉਹਨਾਂ ਨੇ ਇੱਕ ਸਾਇੰਸ ਬੈਕਗਰਾਊਂਡ ਦੇ ਨੌਜਵਾਨ ਨਾਲ, ਜਿਹਦਾ ਨਾਮ ਸੀ ਜਤਿਨ ਦਾਸ, ਉਹਨਾਂ ਨਾਲ ਮਿਲ ਕੇ ਉਹਨਾਂ ਨੇ ਬੰਬ ਬਣਾਇਆ ਜਿਹਨੂੰ ਕਿ ਅਸੈਂਬਲੀ ਦੇ ਵਿੱਚ ਸਿੱਟਿਆ ਸੀ ਅਤੇ ਲਾਲਾ ਲਾਜਪਤ ਰਾਏ ਜੀ ਦਾ ਬਦਲਾ ਲਿਆ ਸੀ ਉਹਨਾਂ ਨੇ।
ਸੋ ਇਹ ਸੀ ਸਾਡੀ ਵਿਦਿਆਰਥੀ ਸਾਥੀਆਂ ਨਾਲ ਗੱਲਬਾਤ, ਇਹ ਸਵਾਲ ਜਵਾਬ ਜੋ ਸਾਡੀ ਜਰਨਲਿਜ਼ਮ ਦੀ ਟੀਮ ਦੇ ਵੱਖ-ਵੱਖ ਸਾਥੀਆਂ ਨੇ ਕੀਤੇ ਨੇ। ਇਹਨਾਂ ਦੇ ਵਿੱਚੋਂ ਜੇ ਅਸੀਂ ਦੇਖੀਏ ਤਾਂ ਇਹੀ ਸਿੱਟਾ ਨਿਕਲਦਾ ਹੈ ਕਿ ਬਹੁਤ ਸਾਰੇ ਵਿਦਿਆਰਥੀ ਸਾਥੀਆਂ ਨੇ ਇਸ ਗੱਲ ਦੀ ਪ੍ਰੋੜਤਾ ਕੀਤੀ ਹੈ ਕਿ ਜਿਸ ਆਜ਼ਾਦੀ ਦੀ ਗੱਲ ਸ਼ਹੀਦ ਭਗਤ ਸਿੰਘ ਕਰਦਾ ਸੀ, ਉਹ ਆਜ਼ਾਦੀ ਅੱਜ ਵੀ ਸਾਨੂੰ ਨਹੀਂ ਆਈ, ਇਹ ਕਾਰਜ ਅਧੂਰਾ ਹੈ। ਸੋ ਇਸ ਲਈ ਨੌਜਵਾਨਾਂ ਨੂੰ ਸ਼ਹੀਦ ਭਗਤ ਸਿੰਘ ਦੀ ਵਿਚਾਰਧਾਰਾ ਬਾਰੇ ਚੇਤਨ ਹੋਣਾ ਚਾਹੀਦਾ। ਇਸ ਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਧੰਨਵਾਦ। STP news ਦੇ ਨਾਲ ਮੈਂ ਹਰਪ੍ਰੀਤ।